ਬਹੁਤ ਹੀ ਸੁਭਾਗ ਸਮਾਂ ਹੈ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਰਿਆਂ ਨੂੰ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਸਾਨੂੰ ਪ੍ਰਦਾਨ ਕੀਤਾ ਹੈ ਇਹ ਸਮਾਂ। ਅੱਜ ਦਾ ਜੋ ਪਵਿੱਤਰ ਦਿਹਾੜਾ ਹੈ, ਅੰਮ੍ਰਿਤ ਦੇ ਦਾਤੇ, ਸਰਬੰਸ ਦਾਨੀ, ਪੰਥ ਦੇ ਬਾਨੀ ਕਲਗੀਧਰ ਪਿਤਾ ਜੀ ਦਾ ਗੁਰਿਆਈ ਗੱਦੀ ਦਿਵਸ ਹੈ। ਅੱਜ ਦੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਜੀ ਗੁਰਿਆਈ ਗੱਦੀ ਤੇ ਸੁਸ਼ੋਭਿਤ ਹੋਏ। ਸਾਧ ਸੰਗਤ ਜੀ, ਗੁਰਿਆਈ ਗੱਦੀ ਦਾ ਜੋ ਤਿਲਕ ਸੀ, ਇਹ ਦੂਸਰੇ ਪਾਤਸ਼ਾਹ ਜੀ ਤੋਂ ਲੈ ਕੇ ਕਲਗੀਧਰ ਪਿਤਾ ਜੀ ਤੱਕ ਬਾਬਾ ਜੀ ਸਾਹਿਬ ਗੁਰੂ ਘਰ ਦੇ ਅਨੰਨ ਸੇਵਕ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਤੋਂ ਬਾਅਦ ਆਪ ਬਖਸ਼ਿਸ਼ ਸਤਿਗੁਰਾਂ ਦੇ ਪਾਸੋਂ ਮੰਗ ਕੇ ਜਦੋਂ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਨੇ ਪੁੱਛਿਆ, ਬਾਬਾ ਜੀ ਦੱਸੋ, ਕੋਈ ਲੋਕ ਪਰਲੋਕ ਦਾ ਸੁੱਖ, ਕੋਈ ਪਦਾਰਥ? ਕਹਿੰਦੇ ਪਾਤਸ਼ਾਹ ਕਿਸੇ ਚੀਜ਼ ਦੀ ਚਾਹ ਹੀ ਨਹੀਂ, ਕੋਈ ਸੰਕਲਪ ਹੀ ਨਹੀਂ ਰਹਿਣ ਦਿੱਤਾ ਆਪ ਜੀ ਨੇ। ਸਿਰਫ ਇਹ ਹੀ ਆ ਕਿ ਇੱਥੇ ਵੀ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਆਪ ਜੀ ਨੇ ਆਪਣੇ ਚਰਨਾਂ ਵਿੱਚ ਹੀ ਰੱਖਣਾ। ਕਹਿੰਦੇ ਹੋਰ ਕੋਈ ਬਚਨ? ਕਹਿੰਦੇ ਪਾਤਸ਼ਾਹ, ਜੇ ਆਪ ਜੀ ਪ੍ਰਸੰਨ ਹੋਏ ਹੋ, ਇਹ ਸੇਵਾ ਜਿਹੜੀ ਦਾਸ ਨੂੰ ਬਖਸ਼ਿਸ਼ ਕੀਤੀ ਹੈ, ਇਹ ਮੇਰੀ ਕੁੱਲ ਨੂੰ, ਮੇਰੇ ਪਰਿਵਾਰ ਨੂੰ ਬਖਸ਼ਿਸ਼ ਕਰੀ ਰੱਖਿਓ। ਇਹ ਗੁਰਿਆਈ ਗੱਦੀ ਦਾ ਤਿਲਕ ਬਾਬਾ ਜੀ ਦੇ ਪਰਿਵਾਰ ਵਿੱਚੋਂ ਹੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੋਈ ਸੀ। ਉਹੀ ਇਹ ਆਪਣੇ ਪਵਿੱਤਰ ਕਰ ਕਮਲਾਂ ਨਾਲ ਸਤਿਗੁਰੂ ਜੀ ਜਦੋਂ ਤਖਤ ਤੇ ਸੁਸ਼ੋਭਿਤ ਹੋ ਕੇ ਸੁਭਾਇਮਾਨ ਹੁੰਦੇ ਸੀ ਤਾਂ ਗੁਰਿਆਈ ਗੱਦੀ ਦਾ ਤਿਲਕ ਬਾਬਾ ਭਾਨਾ ਜੀ, ਬਾਬਾ ਗੁਰਦਿੱਤਾ ਜੀ, ਜਦੋਂ ਕਲਗੀਧਰ ਪਿਤਾ ਜੀ ਨੂੰ ਗੁਰਿਆਈ ਗੱਦੀ ਦੀ ਰਸਮ ਅਦਾ ਹੋਣੀ ਸੀ ਤੇ ਉਸ ਵੇਲੇ ਬਾਬਾ ਜੀ ਦੀ ਕੁਲ ਵਿੱਚੋਂ ਭਾਈ ਸਾਹਿਬ ਭਾਈ ਰਾਮ ਕੁੰਵਰ ਜੀ, ਜਿਨ੍ਹਾਂ ਨੇ ਅੰਮ੍ਰਿਤ ਪਾਨ ਕਰਕੇ ਫਿਰ ਉਹਨਾਂ ਦਾ ਨਾਮ ਗੁਰਬਖਸ਼ ਸਿੰਘ ਜੀ ਹੋਇਆ। ਕਲਗੀਧਰ ਜੀ ਪਿਤਾ ਜੀ ਦੀ ਆਗਿਆ ਨਾਲ ਬੜੇ ਹੋ ਕੇ, ਪਰ ਉਸ ਵੇਲੇ 3.5 ਸਾਲ ਦੀ ਉਮਰ ਸੀ ਬਾਬਾ ਰਾਮ ਕੁੰਵਰ ਜੀ ਦੀ, ਜਿਹਨਾਂ ਨੂੰ ਤਿਲਕ ਦੇਣਾ ਸੀ, ਤੇ ਉਹਨਾਂ ਨੂੰ ਗੋਦੀ ਵਿੱਚ ਚਾ ਕੇ ਲੈ ਕੇ ਆਏ ਤੇ ਕਲਗੀਧਰ ਪਿਤਾ ਜੀ ਨੂੰ ਤਖਤ ਸ੍ਰੀ ਇੱਥੇ ਦਮਦਮਾ ਸਾਹਿਬ ਵਿਖੇ, ਜਿੱਥੇ ਅੱਜ ਆਪਾਂ ਸੁਸ਼ੋਭਿਤ ਹਾਂ, ਬਾਬਾ ਜੀ ਸਾਹਿਬ ਰਾਮ ਕੁੰਵਰ ਜੀ, ਬਾਬਾ ਗੁਰਬਖਸ਼ ਸਿੰਘ ਜੀ ਨੇ ਆਪਣੇ ਪਵਿੱਤਰ ਕਰ ਕਮਲਾਂ ਨਾਲ ਗੁਰਿਆਈ ਗੱਦੀ ਦਾ ਤਿਲਕ ਲਾਇਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਤਖਤ ਤੇ ਸੁਸ਼ੋਭਿਤ ਹੋਏ। ਸੋ ਬਹੁਤ ਹੀ ਖੁਸ਼ੀਆਂ ਭਰਿਆ ਸਮਾਂ ਹੈ। ਇਹਦੇ ਨਾਲ ਨਾਲ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸਤਿਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਸਾਡੀ ਜੀਵਨ ਜ਼ਿੰਦਗੀ ਵਿੱਚ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਦਾਸ ਨੇ 300 ਸਾਲਾ ਜਦੋਂ ਸ਼ਹੀਦੀ ਦਿਹਾੜਾ 1975 ਵਿੱਚ ਮਨਾਇਆ ਸੀ, ਉਹ ਵੀ ਦਰਸ਼ਨ ਕੀਤੇ। ਅੱਜ ਫਿਰ ਗੁਰੂ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ 50 ਸਾਲ ਬਾਅਦ ਇਹ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਸੋ ਬੇਨਤੀ ਹੈ ਸਭ ਸੰਗਤਾਂ ਨੂੰ, ਹੁਣ ਸਮਾਪਤੀ ਦਾ ਸਮਾਂ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਾਧ ਸੰਗਤ ਜੀ, ਇਹ ਸਮਾਂ ਸਾਰਿਆਂ ਨੂੰ ਨਹੀਂ ਮਿਲਦਾ। ਜਿੰਨੀ ਸੰਗਤ ਆਈ, ਜਿੰਨੇ ਦਿਨ ਰਹਿਣਾ, ਜਿੰਨਾ ਚਿਰ ਰਹਿਣਾ, ਜਿੰਨਾ ਸਮਾਂ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਰਹਿਣਾ, ਲੋੜ ਅਨੁਸਾਰ ਬਚਨ ਕਰਨ ਤੋਂ ਇਲਾਵਾ ਬਾਕੀ ਸਾਰਾ ਸਮਾਂ ਵਾਹਿਗੁਰੂ ਗੁਰਮੰਤਰ ਤੇ ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰਨਾ। ਬਾਕੀ ਵਾਧੂ ਗੱਲਾਂ, ਨਿੰਦਿਆ ਚੁਗਲੀ, ਹੋਰ ਕੋਈ ਗੱਲਾਂ ਨਹੀਂ ਕਰਨੀਆਂ। ਤੇ ਸੰਗਤ ਵਿੱਚ ਬੈਠ ਕੇ ਗੁਰੂ ਕੀ ਬਾਣੀ ਦੀ ਕਥਾ ਕੀਰਤਨ ਸਰਵਣ ਕਰਕੇ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ, ਉਹਨਾਂ ਦੇ ਨਾਲ ਨਾਲ ਮਹਾਨ ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਸ਼ਹੀਦ ਭਾਈ ਦਿਆਲ ਦਾਸ ਜੀ ਨੂੰ ਵੀ ਸ਼ਰਧਾ ਦੇ ਫੁੱਲ ਅਰਪਣ ਕਰ ਰਹੇ ਹਨ। ਸੋ ਬਹੁਤ ਹੀ ਸੁਭਾਗ ਸਮਾਂ ਹੈ। ਦਾਸ ਇੰਨਿਆਂ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕ, ਹਾਜ਼ਰੀ ਪ੍ਰਵਾਨ, ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।